ਸੰਤੁਸ਼ਟ ਨੇ ਮਤਲਬ ਫਾਰਮਿੰਗ 'ਚ ਇੱਥੇ ਇੰਡੀਆ ਦੇ ਵਿੱਚ ਰਹਿ ਕੇ, ਜਾਂ ਹਜੇ ਵੀ ਕਦੇ-ਕਦੇ ਉਹਨਾਂ ਦਾ ਦਿਲ ਕਰਦਾ ਵੀ ਅਸੀਂ ਦੁਬਾਰੇ ਬਾਹਰ ਜਾਈਏ?
ਨਹੀਂ, ਬਾਹਰੋਂ ਜਾ ਕੇ ਤਾਂ ਵੈਸੇ ਬਹੁਤ ਸਹੀ ਹੋ ਗਏ ਹੁਣ।
ਤੇ ਜਿਵੇਂ ਹੁਣ ਤੁਸੀਂ ਇਹ ਟੈਗ ਲਾਏ ਹੋਏ ਨੇ ਜੀ ਗਾਵਾਂ ਦੇ, ਇਹਦਾ ਤੁਹਾਨੂੰ ਕਿੱਦਾਂ ਰਿਹਾ ਵੀ ਕੋਈ ਫਾਇਦਾ ਰਿਹਾ ਜਾਂ ਕੋਈ ਕਿਵੇਂ ਰਿਹਾ ਤੁਹਾਨੂੰ ਸਿਸਟਮ ਇਹਨਾਂ ਦਾ, ਜਿਹੜੇ ਜੀਓ ਦੇ ਟੈਗ ਤੁਸੀਂ ਵਰਤੇ ਸੀਗੇ?
ਹਾਂਜੀ। ਇਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ।
ਚਲੋ ਹੋਰ ਕੋਈ ਕਿੱਤੇ ਨੇ, ਜਿਵੇਂ ਖੇਤੀ ਆਪਾਂ ਕਰਦੇ ਹਾਂ, ਜਾਂ ਕੋਈ ਬੰਦਾ ਦੁਕਾਨਦਾਰੀ ਕਰਦਾ ਜਾਂ ਜੌਬ ਕਰਦਾ ਹੈ, ਉਸ ਕਿੱਤੇ ਨਾਲੋਂ ਆਪਾਂ ਇਸ ਕਿੱਤੇ ਨੂੰ ਕਿਵੇਂ ਤੁਹਾਨੂੰ ਲੱਗਦਾ ਵੀ ਕੋਈ ਫਰਕ ਹੈ, ਜਾਂ ਆਪਾਂ ਇਹ ਸੋਚਦੇ ਵੀ ਉਹ ਵਧੀਆ ਨੇ ਆਪਾਂ ਘਾਟੇ 'ਚ ਆਂ, ਜਾਂ ਤੁਹਾਨੂੰ ਇਹ ਲੱਗਦਾ ਵੀ ਆਪਾਂ ਠੀਕ ਆ ਵੀ ਚਲੋ ਦੂਜੀਆਂ ਟੈਨਸ਼ਨਾਂ ਦੇ ਨਾਲੋਂ?
ਹਾਂਜੀ। ਇਹ ਕਿੱਤਾ ਜ਼ਿਆਦਾ ਵਧੀਆ ਖੇਤੀ ਨਾਲੋਂ।
ਹੁਣ ਵੀਰ ਜੀ ਥੋੜਾ ਜਿਹਾ ਇਹ ਦੱਸੋ ਵੀ ਤੁਹਾਡੀ ਜਿਹੜੀ ਅਗਲੀ ਪੀੜ੍ਹੀ ਹੈ ਜੀ, ਤੁਹਾਡਾ ਜਿਹੜੇ ਬੇਟੇ ਨੇ ਉਹ ਇਸ ਕੰਮ ਦੇ ਵਿੱਚ ਕਿੰਨਾ ਕੁ ਇੰਟਰਸਟ ਲੈਂਦੇ ਨੇ ਤੇ ਤੁਹਾਨੂੰ ਕੀ ਲੱਗਦਾ ਵੀ ਉਹ ਇਸ ਨੂੰ ਅੱਗੇ ਵਧਾਉਣਗੇ, ਜਾਂ ਜਿਵੇਂ ਆਮ ਜਨਰਲ ਧਾਰਨਾ ਚੱਲ ਰਹੀ ਹੈ ਵੀ ਜਾਂ ਨੌਕਰੀ ਤੇ ਲੱਗ ਜਾਓ ਜਾਂ ਬਾਹਰ ਚਲੇ ਜਾਓ, ਬੱਚਿਆਂ ਦਾ ਕੀ ਰੁਝਾਨ ਹੈ ਜੀ?
ਹਾਂਜੀ।
ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਅਸੀਂ ਆਏ ਸੀਗੇ ਵੀਰ ਸ਼ੇਰ ਸਿੰਘ ਪਿੰਡ ਖਾਨੇ ਵਾਲੇ, ਇਹਨਾਂ ਦੇ ਫਾਰਮ ਤੇ। ਇਹ ਕਾਫੀ ਪੁਰਾਣੇ ਫਾਰਮਰ ਨੇ ਤੇ ਅਗਾਂਹ ਵਧੂ ਫਾਰਮਰ ਨੇ, ਤੇ ਅਸੀਂ ਸੋਚਿਆ ਵੀ ਇਹਨਾਂ ਨਾਲ ਤੁਹਾਡਾ ਰਾਬਤਾ ਕਾਇਮ ਕਰਵਾਈਏ, ਕਿਉਂਕਿ ਜੋ ਪੁਰਾਣੇ ਫਾਰਮਰ ਨੇ ਤੇ ਇਹਨਾਂ ਜਿਹੜੇ ਪ੍ਰੋਫਿਟੇਬਲ ਫਾਰਮਰ ਨੇ, ਉਹਨਾਂ ਨਾਲੋਂ ਕੁਝ ਜਾਣਕਾਰੀ ਆਪਣੇ ਨਵੇਂ ਫਾਰਮਰ ਨੇ ਜਿਹੜੇ ਉਹਨਾਂ ਨੂੰ ਮਿਲ ਜਾਂਦੀ ਹੈ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਫਾਇਦਾ ਹੁੰਦਾ ਜੀ। ਤੇ ਅਸੀਂ ਇਹਨਾਂ ਨੂੰ ਕਾਫੀ ਪਹਿਲਾਂ ਪੁਰਾਣੇ ਸਮੇਂ ਤੋਂ ਜਾਣਦੇ ਹਾਂ। ਇਹਨਾਂ ਕੋਲੇ ਬਰੀਡ ਬਹੁਤ ਚੰਗੀ ਹੋ ਗਈ ਹੈ ਹੁਣ, ਤੇ ਸਾਈਲੇਜ ਦਾ ਵੀ ਅੱਛਾ ਖਾਸਾ ਵਧੀਆ ਕੰਮ ਕਰਦੇ ਨੇ, ਸਾਈਲੇਜ ਖਵਾਉਂਦੇ ਨੇ ਪਸ਼ੂਆਂ ਨੂੰ, ਤੇ ਸਰਦੀਆਂ ਦੇ ਵਿੱਚ ਹਰਾ ਚਾਰਾ ਵੀ ਖਵਾਉਂਦੇ ਨੇ, ਤੇ ਫੀਡ ਵਗੈਰਾ ਦਾ ਵੀ ਇਹਨਾਂ ਨੂੰ ਅੱਛਾ ਤਜਰਬਾ ਹੈ। ਆਸ-ਪਾਸ ਵਾਲੇ ਘੱਟੋ ਘੱਟ ਪੰਜ ਸੱਤ ਫਾਰਮਰ ਨੇ ਜਿਹੜੇ ਨੇੜੇ ਤੇੜੇ ਦੇ, ਉਹ ਸਾਰੇ ਫਾਰਮਰ ਇਹਨਾਂ ਨੂੰ ਫੋਲੋ ਕਰਦੇ ਨੇ। ਤੇ ਉਸ ਦਾ ਇਹ ਫਾਇਦਾ ਹੈ ਵੀ ਚਲੋ ਜੋ ਇਹਨਾਂ ਨੇ ਸਿੱਖਿਆ ਹੁਣ ਤੱਕ, ਜੋ ਇਹ ਆਪਣਾ ਤਜਰਬਾ ਹੈ, ਉਹ ਦੂਜੇ ਫਾਰਮਰਾਂ ਨਾਲ ਵੀ ਸ਼ੇਅਰ ਕਰਦੇ ਨੇ, ਤਾਂ ਆਸ-ਪਾਸ ਵਾਲੇ ਜਿਹੜੇ ਵੀਰ ਨੇ ਉਹਨਾਂ ਦਾ ਵੀ ਫਾਇਦਾ ਹੋ ਜਾਂਦਾ ਹੈ। ਤੇ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ ਬਾਈ ਜੀ ਸ਼ੇਰ ਸਿੰਘ ਜੀ ਦਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਤੁਸੀਂ ਥੋੜਾ ਜਿਹਾ ਆਪਦੇ ਬਾਰੇ ਦੱਸੋ ਵੀ ਤੁਸੀਂ ਫਾਰਮ ਕਦੋਂ ਸ਼ੁਰੂ ਕੀਤਾ ਤੇ ਤੁਸੀਂ ਕਿਹੜੇ ਸੰਨ 'ਚ ਸ਼ੁਰੂ ਕੀਤਾ, ਕਦੋਂ ਤੁਹਾਡੇ ਵਿਚਾਰ ਆਇਆ ਵੀ ਆਪਾਂ ਇੱਕ ਡੇਅਰੀ ਦਾ ਕੰਮ ਕਰਨਾ ਹੈ, ਤੇ ਉਹਦੇ ਬਾਰੇ ਥੋੜਾ ਜਿਹਾ ਦੱਸੋ ਜੀ।
ਅਸੀਂ ਸ਼ੁਰੂ ਤੋਂ ਪਹਿਲਾਂ 2008 ਤੋਂ ਕੀਤਾ ਸੀਗਾ।
ਠੀਕ ਹੈ ਜੀ।
ਪਹਿਲਾਂ ਥੋੜੇ ਮਤਲਬ ਪਸ਼ੂ ਰੱਖੇ ਜਿਵੇਂ ਘਰ ਵਾਸਤੇ।
ਠੀਕ ਹੈ ਜੀ।
ਇੱਕ ਦੋ ਐਨੀਮਲ।
ਠੀਕ ਹੈ ਜੀ।
ਤੇ ਉਹ ਸਾਨੂੰ ਠੀਕ ਲੱਗਾ, ਜਾਨਵਰ ਵਧੀਆ ਸੀ, ਦੁੱਧ ਵਾਲੇ ਸਹੀ ਸੀਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਫਿਰ ਘਰ ਕੁਝ ਜਾਨਵਰ ਬਣਾਏ ਪੰਜ ਸੱਤ।
ਠੀਕ ਹੈ ਜੀ।
ਛੋਟਾ ਲੋਨ ਲੈ ਕੇ, ਤੇ ਵਧੀਆ ਰਿਹਾ। ਉੱਥੇ ਸਾਡੇ ਕੋਲ ਜਗ੍ਹਾ ਥੋੜੀ ਸੀਗੀ।
ਠੀਕ ਹੈ ਜੀ।
ਫਿਰ ਦਿੱਕਤ ਸਾਨੂੰ ਜਗ੍ਹਾ ਦੀ ਆਉਣ ਲੱਗ ਪਈ।
ਠੀਕ ਹੈ ਜੀ।
ਫਿਰ ਇਹ 2012 ਚ ਇੱਥੇ ਬਣਾ ਲਿਆ, ਬਾਹਰ ਬਣਾ ਲਿਆ। ਇੱਥੇ ਚਲੋ ਜਗ੍ਹਾ ਖੁੱਲੀ ਸੀਗੀ। ਚਲੋ ਹੌਲੀ ਹੌਲੀ ਦਿਨ ਹਰ ਦਿਨ ਚਲੋ ਜਾਨਵਰ ਵਧ ਗਏ। ਹੁਣ ਸਾਡੇ ਕੋਲ 60 ਜਾਨਵਰ ਹੈਗੇ ਨੇ।
ਠੀਕ ਹੈ ਜੀ।
ਟੋਟਲ।
ਠੀਕ ਹੈ ਜੀ।
ਤੇ ਬਰੀਡ ਚਲੋ ਵਧੀਆ, ਸੀਮਨ ਲਾ ਕੇ ਬਰੀਡ ਤਿਆਰ ਕਰੀ ਹੈ।
ਠੀਕ ਹੈ ਜੀ। ਤੇ ਤੁਹਾਡਾ ਮਤਲਬ ਜਿਹੜਾ ਤੁਹਾਡਾ ਪੜ੍ਹਾਈ ਸੀ ਜਾਂ ਤੁਸੀਂ ਪਰਿਵਾਰ ਬਾਰੇ ਥੋੜਾ ਜਿਹਾ ਦੱਸੋ ਵੀ ਤੁਸੀਂ ਕਿੰਨੇ ਭਰਾ ਹੋ ਤੇ ਕੌਣ-ਕੌਣ ਫਾਰਮ ਦੇ ਵਿੱਚ ਕੰਮ ਕਰਦਾ ਹੈ ਜੀ?
ਅਸੀਂ ਦੋ ਭਰਾ, ਦੂਜਾ ਭਰਾ ਛੋਟਾ ਆਪਣੇ ਤੋਂ।
ਠੀਕ ਹੈ ਜੀ।
ਤੇ ਉਹ ਪਹਿਲਾਂ ਤਾਂ ਵੈਸੇ ਬਾਹਰ ਦਾ ਸੀਗਾ ਕੁਛ ਵੀ ਚਸਕਾ, ਤੇ ਬਾਹਰ ਵੀ ਗਿਆ, ਚਲੋ ਲਾ ਕੇ ਆਇਆ, ਸਾਲ ਡੇਢ ਦਾ ਲਾ ਕੇ ਆਇਆ ਬਾਹਰ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਸੈਟਿੰਗ ਆਈ, ਮੈਂ ਗਏ ਇੰਗਲੈਂਡ ਗਏ ਸੀਗੇ।
ਠੀਕ ਹੈ ਜੀ।
ਤੇ ਨਹੀਂ ਸੈਟਿੰਗ, ਡੇਢ ਸਾਲ ਬਾਅਦ ਆ ਗਏ ਫਿਰ ਉਹ।
ਠੀਕ ਹੈ ਜੀ।
ਫਿਰ ਇੱਥੇ ਆ ਕੇ ਨਾਲ ਉਹਨੇ ਕੰਮ ਕਰਾਇਆ, ਪੂਰਾ ਸਾਥ ਦਿੱਤਾ।
ਠੀਕ ਹੈ ਜੀ।
ਤੇ ਹੁਣ ਦੋਵੇਂ ਭਰਾ ਰਲ ਕੇ ਹੀ ਕੰਮ ਕਰਦੇ ਆ, ਕੋਈ ਦਿੱਕਤ ਨਹੀਂ ਹੈਗੀ।
ਤੇ ਹੁਣ ਉਹ ਵੀਰ ਜਿਹੜੇ ਦੂਜੇ ਨੇ ਉਹ ਸੰਤੁਸ਼ਟ ਨੇ ਮਤਲਬ ਫਾਰਮਿੰਗ 'ਚ ਇੱਥੇ ਇੰਡੀਆ ਦੇ ਵਿੱਚ ਰਹਿ ਕੇ, ਜਾਂ ਹਜੇ ਵੀ ਕਦੇ-ਕਦੇ ਉਹਨਾਂ ਦਾ ਦਿਲ ਕਰਦਾ ਵੀ ਅਸੀਂ ਦੁਬਾਰੇ ਬਾਹਰ ਜਾਈਏ?
ਨਹੀਂ, ਬਾਹਰੋਂ ਜਾ ਕੇ ਤਾਂ ਵੈਸੇ ਬਹੁਤ ਸਹੀ ਹੋ ਗਏ ਹੁਣ।
<laughs> ਠੀਕ ਹੈ ਜੀ।
ਕਹਿੰਦਾ ਬੰਦਾ ਇੱਕ ਵਾਰੀ ਬਾਹਰ ਜਾਵੇ, ਬਹੁਤ ਕੁਝ ਸਿੱਖਦਾ ਨਾਲੇ ਉੱਥੇ ਬਾਹਰ ਜਾ ਕੇ।
ਠੀਕ ਹੈ ਜੀ। ਹਾਂ, ਉੱਥੇ ਇਹ ਹੁੰਦਾ ਵੀ ਆ ਕੰਮ ਉੱਥੇ ਵੀ ਕਰਨਾ, ਕੰਮ ਇੱਥੇ ਵੀ ਕਰਨਾ।
ਕੰਮ ਉੱਥੇ ਵੀ ਕਰਨਾ, ਇੱਥੇ ਵੀ ਕਰਨਾ।
ਤੇ
ਤੇ ਇੱਥੇ ਆ ਕੇ ਵੈਸੇ ਪਹਿਲਾਂ ਥੋੜਾ ਜਿਹਾ ਸਾਥ ਘੱਟ ਦਿੰਦਾ ਸੀਗਾ, ਉਸ ਤੋਂ ਬਾਅਦ ਹੁਣ ਪੂਰਾ ਸਾਥ ਦਿੰਦਾ, ਹੁਣ ਆਪ ਵੀ ਪੂਰੀ ਗੌਰ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਵੇਂ ਆਪਾਂ ਮੰਨ ਕੇ ਚਲੋ ਹੋਰ ਕੋਈ ਕਿੱਤੇ ਨੇ, ਜਿਵੇਂ ਖੇਤੀ ਆਪਾਂ ਕਰਦੇ ਹਾਂ ਜਾਂ ਕੋਈ ਬੰਦਾ ਦੁਕਾਨਦਾਰੀ ਕਰਦਾ ਜਾਂ ਜੌਬ ਕਰਦਾ ਹੈ, ਉਸ ਕਿੱਤੇ ਨਾਲੋਂ ਆਪਾਂ ਇਸ ਕਿੱਤੇ ਨੂੰ ਕਿਵੇਂ ਤੁਹਾਨੂੰ ਲੱਗਦਾ ਵੀ ਕੋਈ ਫਰਕ ਹੈ, ਜਾਂ ਆਪਾਂ ਇਹ ਸੋਚਦੇ ਵੀ ਉਹ ਵਧੀਆ ਨੇ ਆਪਾਂ ਘਾਟੇ ਜਾਂ ਤੁਹਾਨੂੰ ਇਹ ਲੱਗਦਾ ਵੀ ਆਪਾਂ ਠੀਕ ਆ ਵੀ ਚਲੋ ਦੂਜੀਆਂ ਟੈਨਸ਼ਨਾਂ ਦੇ ਨਾਲੋਂ?
ਹਾਂਜੀ। ਹਾਂਜੀ। ਇਹ ਕਿੱਤਾ ਜ਼ਿਆਦਾ ਵਧੀਆ ਖੇਤੀ ਨਾਲੋਂ।
ਠੀਕ ਹੈ ਜੀ।
ਇੱਕ ਤਾਂ ਪੇਮੈਂਟ 10ਵੇਂ ਦਿਨ ਪੇਮੈਂਟ ਆ ਜਾਣੀ ਆ।
ਠੀਕ ਹੈ ਜੀ।
ਪੇਮੈਂਟ ਦਾ ਸਹੀ ਸਰਕਲ ਵਧੀਆ ਚੱਲਦਾ ਰਹਿੰਦਾ।
ਠੀਕ ਹੈ ਜੀ।
ਜਾਨਵਰ ਚੰਗੇ ਦੁੱਧ ਵਾਲੇ, ਵਧੀਆ ਪ੍ਰੋਫਿਟ ਵਧੀਆ ਹੈਗਾ।
ਠੀਕ ਹੈ।
ਬੰਦਾ ਛੇਤੀ ਕਿਤੇ ਮਾਰ ਨਹੀਂ ਖਾਂਦਾ ਫਾਰਮ ਵਾਲਾ।
ਜਿਵੇਂ ਕਈ ਵਾਰ ਆਪਾਂ ਕਹਿ ਦਿੰਦੇ ਆ ਵੀ ਕਈ ਫਾਰਮ ਬੰਦ ਹੋ ਗਏ, ਜਾਂ ਕਈ ਫਾਰਮਰ ਇਹ ਕਹਿੰਦੇ ਨੇ ਵੀ ਯਾਰ ਇਹ 'ਚ ਤਾਂ ਬਚਦਾ ਕੁਛ ਨਹੀਂ, ਤਾਂ ਚਲੋ ਉਹ ਆਪਦੀ ਜਗ੍ਹਾ ਸਹੀ ਨੇ, ਜਿਹੜੇ ਆਪਦਾ ਕੰਮ ਧੰਦਾ ਬੰਦ ਕਰਨ ਦਾ ਦਿਲ ਕਿਸੇ ਦਾ ਵੀ ਨਹੀਂ ਕਰਦਾ ਹੁੰਦਾ।
ਹਾਂਜੀ। ਸਹੀ ਹੈ ਜੀ। ਹਾਂਜੀ।
ਪਰ ਜੇ ਕਿਤੇ ਨਾ ਕਿਤੇ ਕੋਈ ਕਿਸੇ ਵੀਰ ਦਾ ਧੰਦਾ ਬੰਦ ਹੋਇਆ ਜਾਂ ਕਿਸੇ ਨੇ ਫਾਰਮ ਵੇਚਿਆ, ਜਾਂ ਆਪਾਂ ਜਿਵੇਂ ਕਈ ਦੇਖਦੇ ਹਾਂ ਵੀ ਕਈ ਫਾਰਮ ਵਾਲੇ ਹੀ ਬਾਹਰ ਚਲੇ ਜਾਂਦੇ ਨੇ ਬੰਦ ਕਰਕੇ, ਤਾਂ ਤੁਹਾਨੂੰ ਕੀ ਲੱਗਦਾ ਵੀ ਕਿੱਥੇ ਮਤਲਬ ਆਪਣੇ ਫਾਰਮਰ ਵੀਰਾਂ 'ਚ ਕਿੱਥੇ ਘਾਟ ਰਹਿ ਜਾਂਦੀ ਹੈ ਜੋ ਤੁਹਾਨੂੰ ਲੱਗਦਾ ਵੀ ਆਪਾਂ ਇੱਥੋਂ ਇਸ ਚੀਜ਼ ਨੂੰ ਠੀਕ ਕਰਕੇ ਇੱਥੇ ਨੂੰ ਚਲਾ ਸਕਦੇ ਹਾਂ?
ਕਿਤੇ ਮੈਨੇਜਮੈਂਟ 'ਚ ਵੈਸੇ ਦਿੱਕਤ ਰਹਿ ਗਈ, ਜਿਵੇਂ ਜਿਵੇਂ ਬੰਦਾ ਗੌਰ ਨਹੀਂ ਕਰਦਾ ਫਾਰਮ ਤੇ, ਲੇਬਰ ਦੇ ਸਿਰ ਤੇ ਛੱਡਤਾ, ਉੱਥੇ ਦਿੱਕਤਾਂ ਆਉਂਦੀਆਂ ਨੇ।
ਠੀਕ ਹੈ ਜੀ।
ਬਾਕੀ ਬਰੀਡ ਆ, ਮੇਨ ਬਰੀਡ ਸਹੀ ਹੋਊਗੀ ਤਾਂ ਆਪਾਂ ਅੱਗੇ ਵਧਾਂਗੇ।
ਠੀਕ ਹੈ ਜੀ।
ਜੇ ਬਰੀਡ ਸਹੀ ਨਹੀਂ ਹੈਗੀ, ਉਹ ਫਾਰਮਰ ਕਿਤੇ ਨਾ ਕਿਤੇ ਜਾ ਕੇ ਮਾਰ ਤਾਂ ਪੈਂਦੀ ਪੈਂਦੀ ਹੈ।
ਜਿਵੇਂ ਤੁਸੀਂ AI ਵਗੈਰਾ ਤੁਸੀਂ ਆਪ ਹੀ ਕਰਦੇ ਹੋ ਜਾਂ ਤੁਹਾਡਾ ਡਾਕਟਰ ਆਉਂਦਾ ਜੀ ਬਾਹਰੋਂ?
ਹਾਂਜੀ, ਆਪ ਹੀ ਕਰਦੇ ਆ ਜੀ।
ਤੇ ਤੁਸੀਂ ਆਪਦੀ AI ਆਪਦੇ ਹਿਸਾਬ ਨਾਲ ਕਰਦੇ ਹੋ ਤਾਂ ਤੁਹਾਨੂੰ ਟਾਈਮ ਵਗੈਰਾ ਦਾ ਸਾਰਾ ਸਹੀ ਰਹਿੰਦਾ ਹੈ।
ਹਾਂਜੀ, ਸਾਰਾ ਸਹੀ ਰਹਿੰਦਾ।
ਤੇ ਜਿਵੇਂ ਹੁਣ ਤੁਸੀਂ ਇਹ ਟੈਗ ਲਾਏ ਹੋਏ ਨੇ ਜੀ ਗਾਵਾਂ ਦੇ, ਇਹਦਾ ਤੁਹਾਨੂੰ ਕਿੱਦਾਂ ਰਿਹਾ ਵੀ ਕੋਈ ਫਾਇਦਾ ਰਿਹਾ ਜਾਂ ਕੋਈ ਕਿਵੇਂ ਰਿਹਾ ਤੁਹਾਨੂੰ ਸਿਸਟਮ ਇਹਨਾਂ ਦਾ, ਜਿਹੜੇ ਜੀਓ ਦੇ ਟੈਗ ਤੁਸੀਂ ਵਰਤੇ ਸੀਗੇ?
ਹਾਂਜੀ। ਇਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ। ਪਿਛਲੇ ਸਾਲ ਨਹੀਂ ਸੀ ਅਸੀਂ ਲਵਾਏ, ਇਸ ਸਾਲ ਪਹਿਲੇ ਸਾਲ ਲਗਾਏ ਨੇ।
ਜੀ।
ਤੇ ਸਾਡੇ ਜਾਨਵਰ ਰਿਪੀਟ ਖਾਸੇ ਦਿੱਕਤ ਆਈ ਰਿਪੀਟਿੰਗ ਦੀ।
ਠੀਕ ਹੈ ਜੀ।
ਤੇ ਇਸ ਵਾਰ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ, ਕਨਸੀਵ ਰੇਟ ਵਧੀਆ, ਅਸੀਂ ਸੈਕਸੀ ਵੀ ਨਹੀਂ ਜ਼ਿਆਦਾ ਇਸ ਵਾਰ ਵਰਤਿਆ।
ਓਕੇ।
ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ।
ਯਾਨੀ ਪਿਛਲੇ ਸਾਲ ਨਾਲੋਂ ਤੁਸੀਂ ਕਹਿੰਦੇ ਵੀ ਕੰਸੈਪਸ਼ਨ ਰੇਟ ਆਪਣਾ ਵੱਧ ਗਿਆ।
ਬਹੁਤ ਵਧੀਆ, ਮਤਲਬ ਟਾਈਮਿੰਗ ਟੇਬਲ ਦਾ ਕਿਤੇ ਨਾ ਕਿਤੇ ਫਰਕ ਪੈਂਦਾ ਸੀ ਸਾਡਾ।
ਠੀਕ ਹੈ ਜੀ।
ਉਹ ਟਾਈਮਿੰਗ ਹੈ ਸਹੀ ਵਿੱਚ ਦੱਸ ਦਿੰਦੇ ਟਾਈਮ ਵੀ ਕਿਸ ਟਾਈਮ ਤੇ ਇਹ ਆ ਕੇ ਹੋਣੀ ਆ।
ਠੀਕ ਹੈ ਜੀ।
ਅਸੀਂ ਤਾਂ ਕਹਿੰਦੇ ਬਹੁਤ ਵਧੀਆ ਰਿਜ਼ਲਟ ਇਹਦਾ।
ਚਲੋ ਕੁੱਲ ਮਿਲਾ ਕੇ ਯਾਨੀ ਹੁਣ ਤੁਸੀਂ ਟੈਕਨੋਲੋਜੀ ਦੇ ਵਿੱਚ ਆਪਣੇ ਕੋਲੇ ਇੱਕ ਤਾਂ ਟੈਗ ਹੋ ਗਏ, ਦੂਜਾ ਆਪਣੇ ਪਾਰਲਰ ਲੱਗਿਆ ਹੋਇਆ ਜੀ।
ਹਾਂਜੀ।
ਤੇ ਬਾਕੀ ਫੋਗਰ ਸਿਸਟਮ ਵਗੈਰਾ ਤੁਹਾਡੇ ਲੱਗੇ ਹੋਏ ਨੇ। ਸਾਈਲੇਜ ਤੁਸੀਂ ਮਸ਼ੀਨ ਵੀ ਤੁਸੀਂ ਆਪਦੀ ਲਈ ਹੈ ਸਾਈਲੇਜ ਵਾਲੀ ਜੀ?
ਹਾਂਜੀ, ਸਾਈਲੇਜ ਵਾਲੀ ਮਸ਼ੀਨ ਆਪਣੀ ਸਿੰਗਲ ਵਾਲੀ ਹੈਗੀ ਆ, ਚਾਰ ਵਾਲੀ ਵੀ ਹੈ ਆਪਣੇ ਕੋਲ।
ਚਾਰ ਰੋ ਵਾਲੀ ਤੁਸੀਂ ਬਾਹਰ ਵੀ ਕਸਟਮਾਈਜ਼ ਵੀ ਕਰਦੇ ਹੋ, ਲੋਕਾਂ ਵਾਸਤੇ ਵੀ ਬਣਾ ਦਿੰਦੇ ਹੋ?
ਹਾਂਜੀ, ਲੋਕਾਂ ਵਾਸਤੇ।
ਚਾਰ ਰੋ ਟਰੈਕਟਰ ਕਿਹੜਾ ਜੀ ਆਪਣੇ ਕੋਲੇ?
ਟਰੈਕਟਰ ਆਪਣਾ ਡਿਊਜ ਫਾਰ।
ਜੂਸ ਫਾਰ ਤੇ ਚਾਰ ਰੋ ਵਾਲੀ ਮਸ਼ੀਨ ਲੱਗੀ ਹੋਈ ਹੈ ਜੀ।
ਹਾਂਜੀ।
ਤੇ ਆਪਣੇ ਅਸੀਂ ਵਿੱਚ ਕਿਸਾਨ ਵੀਰਾਂ ਨੂੰ ਇਹ ਵੀ ਕਹਾਂਗੇ ਵੀ ਪਟਿਆਲਾ, ਪਾਤੜਾਂ ਜਾਂ ਸਮਾਣਾ ਏਰੀਆ ਦੇ ਵਿੱਚ ਜੇ ਕਿਸੇ ਵੀਰ ਨੇ ਸਾਈਲੇਜ ਦਾ ਕੰਮ ਕਰਵਾਉਣਾ ਹੋਵੇ, ਕਸਟਮਾਈਜ਼ ਆਪਦੇ ਫਾਰਮ ਵਾਸਤੇ ਹਾਰਵੈਸਟਿੰਗ ਕਰਾਉਣੀ ਹੋਵੇ, ਤਾਂ ਵੀਰ ਜੀ ਕੋਲੇ ਚੌਪਰ ਵੀ ਹੈਗਾ। ਪਹਿਲਾਂ ਵੀ ਕਈ ਸਾਲ ਤੋਂ ਕਰਦੇ ਨੇ ਲੋਕਾਂ ਵਾਸਤੇ ਕੰਮ, ਮਤਲਬ ਜਿਹੜਾ ਕਿਰਾਏ ਦਾ ਕੰਮ ਆਪਾਂ ਕਹਿ ਦਿੰਦੇ ਹਾਂ। ਤੇ ਜੇ ਹੁਣ ਵੀ ਕਿਸੇ ਵੀਰ ਨੂੰ ਲੋੜ ਹੈ ਤਾਂ ਇਸ ਏਰੀਆ ਦੇ ਵਿੱਚ ਵੀਰ ਜੀ ਨੂੰ ਕੰਟੈਕਟ ਕਰ ਸਕਦਾ। ਨੰਬਰ ਅਸੀਂ ਸਕਰੀਨ ਤੇ ਸ਼ੇਅਰ ਕਰ ਦਾਂਗੇ ਵੀਰ ਜੀ ਦਾ। ਤੇ ਹੁਣ ਵੀਰ ਜੀ ਥੋੜਾ ਜਿਹਾ ਇਹ ਦੱਸੋ ਵੀ ਤੁਹਾਡੀ ਜਿਹੜੀ ਅਗਲੀ ਪੀੜ੍ਹੀ ਹੈ ਜੀ, ਤੁਹਾਡਾ ਜਿਹੜੇ ਬੇਟੇ ਨੇ ਉਹ ਇਸ ਕੰਮ ਦੇ ਵਿੱਚ ਕਿੰਨਾ ਕੁ ਇੰਟਰਸਟ ਲੈਂਦੇ ਨੇ ਤੇ ਤੁਹਾਨੂੰ ਕੀ ਲੱਗਦਾ ਵੀ ਉਹ ਇਸ ਨੂੰ ਅੱਗੇ ਵਧਾਉਣਗੇ, ਜਾਂ ਜਿਵੇਂ ਆਮ ਜਨਰਲ ਧਾਰਨਾ ਚੱਲ ਰਹੀ ਹੈ ਵੀ ਜਾਂ ਨੌਕਰੀ ਤੇ ਲੱਗ ਜਾਓ ਜਾਂ ਬਾਹਰ ਚਲੇ ਜਾਓ, ਬੱਚਿਆਂ ਦਾ ਕੀ ਰੁਝਾਨ ਹੈ ਜੀ?
ਹਾਂਜੀ। ਨਹੀਂ, ਬੱਚੇ ਵੀ ਇਹ ਇੱਧਰ ਹੀ ਲਾ ਰਹੇ ਇਸ ਕੰਮ 'ਚ ਹੀ।
ਠੀਕ ਹੈ ਜੀ।
ਬੱਚੇ ਹੁਣ ਵੀ ਚਲੋ ਮਿਲਕਿੰਗ ਹੋ ਰਹੀ ਹੈ, ਬੱਚਾ ਨਾਲ ਹੀ ਆ, ਮਿਲਕਿੰਗ ਵਗੈਰਾ ਕਰਾ ਰਹੇ ਨੇ।
ਅੱਛਾ, ਚਲੋ ਬਹੁਤ ਵਧੀਆ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਜੀ ਇਹ ਕਿੱਤਾ ਜਿਹੜਾ ਇਹ ਪਰਿਵਾਰ ਦਾ ਸਾਰੇ ਦਾ, ਜੇ ਬੰਦਾ ਰਲ ਮਿਲ ਕੇ ਪਰਿਵਾਰ ਕੰਮ ਕਰਦਾ ਤਾਂ ਇਹਦੇ ਵਿੱਚ ਇਹ ਵੀ ਦਿੱਕਤਾਂ ਬਹੁਤ ਘੱਟ ਜਾਂਦੀਆਂ ਨੇ।
ਹਾਂਜੀ।
ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਆਪਾਂ ਲੇਬਰ ਦੇ ਸਿਰ ਤੇ ਛੱਡ ਦਈਏ ਤਾਂ ਥੋੜਾ ਜਿਹਾ ਉਹ ਚ ਜ਼ਿਆਦਾ ਸਮੱਸਿਆ ਹੈ।
ਉਹ 'ਚ ਦਿੱਕਤ ਆਉਂਦੀ ਹੈ।
ਤੇ ਆਪਣਾ ਹੋਰ ਤੁਸੀਂ ਕੋਈ ਕਿਸਾਨ ਵੀਰਾਂ ਨੂੰ ਕੋਈ ਜਾਣਕਾਰੀ ਦੇਣੀ ਚਾਹੋ ਜੋ ਤੁਸੀਂ ਨਵਾਂ ਪਿਛਲੇ 1-2 ਸਾਲ ਚ ਕੀਤਾ, ਜੋ ਤੁਹਾਨੂੰ ਇਹ ਲੱਗਦਾ ਵੀ ਨਵੇਂ ਕਿਸਾਨ ਨੂੰ ਕਰਨਾ ਚਾਹੀਦਾ ਵੀ ਕਿਨ ਕਿਨ ਚੀਜ਼ਾਂ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ?
ਧਿਆਨ ਤੇ ਹੀ ਵੀ ਮੈਨੇਜਮੈਂਟ ਵਗੈਰਾ ਸਹੀ ਹੋਵੇ, ਫਾਰਮ ਤੇ ਗੇੜਾ ਮਾਰੋ, ਫਿਰ ਸ਼ਾਮ ਆਪ ਦੇਖੋ, ਫੀਡ ਦਾ ਟਾਈਮ ਟੇਬਲ ਸਹੀ ਗੌਰ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੈਸੇ ਇਹੀ ਤੇ ਕਹਾਂਗੇ ਵੀ ਫਾਰਮ ਵੀਰਾਂ ਵੀ ਟੈਗ ਜ਼ਰੂਰ ਵਰਤ ਕੇ ਦੇਖੋ, ਬਹੁਤ ਵਧੀਆ ਰਿਜ਼ਲਟ ਇਹਨਾਂ ਦਾ।
ਠੀਕ ਹੈ ਜੀ।
ਅਸੀਂ ਤਾਂ ਵਰਤਿਆ, ਸਾਨੂੰ ਚਲੋ ਪਤਾ ਲੱਗਾ।
ਠੀਕ ਹੈ ਜੀ।
ਸੀਮਨ ਅਸੀਂ ਮਹਿੰਗਾ ਵੀ ਲਾਇਆ, ਸੈਕਸ ਸੀਮਨ ਲਾਇਆ ਵਰਲਡ ਵਾਈਡ ਦਾ ਵੀ, ਮਹਿੰਗੇ ਸੀਮਨ ਲਾਏ, ਬਹੁਤ ਵਧੀਆ ਰਿਜ਼ਲਟ।
ਠੀਕ ਹੈ ਜੀ।
ਪਹਿਲੇ ਪਹਿਲੇ ਸੀਮਨ ਤੇ ਜਾਨਵਰ ਕਨਸੀਵ ਕਰੇ ਨੇ, ਕੋਈ ਦਿੱਕਤ ਨਹੀਂ ਸਾਨੂੰ ਕੋਈ ਆਈ ਇਹੋ ਜਿਹੀ।
ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਤੇ ਆਹ 2-3 ਮਹੀਨੇ ਚ ਇਹਦਾ ਮੁੱਲ ਮੋੜਦਾ।
ਚਲੋ ਠੀਕ, ਵਧੀਆ ਗੱਲ ਹੈ ਜੀ। ਤੇ ਦੂਸਰਾ ਇਹ ਸੀਗਾ ਕਿਸਾਨ ਵੀਰੋ ਵੀ ਜਿਵੇਂ ਹੁਣ ਵੀਰ ਜੀ ਇੱਥੇ ਕੰਮ ਕਰ ਰਹੇ ਨੇ ਜਾਂ ਇਹਨਾਂ ਦੇ ਬ੍ਰਦਰ ਜੋ ਇੰਗਲੈਂਡ ਗਏ ਸੀ ਪਰ ਵਾਪਸ ਆ ਕੇ ਵੀ ਇੱਥੇ ਪ੍ਰੋਫਿਟ ਦਾ ਧੰਦਾ ਕਰ ਰਹੇ ਨੇ, ਤੇ ਪਿਛਲੇ ਜਿਵੇਂ ਦੱਸਿਆ ਨੇ 2011-12 ਤੋਂ ਕਰ ਰਹੇ ਨੇ, ਤਾਂ 14 12 13 ਸਾਲ ਹੋ ਗਏ ਇਹਨਾਂ ਨੂੰ ਵੱਡਾ ਫਾਰਮ ਕਰੇ ਨੂੰ। ਉਸ ਤੋਂ ਪਹਿਲਾਂ ਘਰੇ ਵੀ ਰੱਖਦੇ ਸੀ ਤੇ ਵੀਰ ਜੀ ਨੂੰ ਤਜਰਬਾ ਬਹੁਤ ਹੈ ਜੀ। ਤੇ ਹੁਣ ਅਸੀਂ ਜੋ ਇਹ ਵੀਡੀਓ ਦੀ ਸੀਰੀਜ਼ ਬਣਾ ਰਹੇ ਹਾਂ, ਇਹਦੇ ਵਿੱਚ ਅਸੀਂ ਇਹੀ ਚੀਜ਼ ਫਾਰਮਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਧੰਦਾ ਹੈ ਪ੍ਰੋਫਿਟੇਬਲ ਹੈ, ਇਹਨੂੰ ਸਹੀ ਢੰਗ ਨਾਲ ਕਰਨ ਦੀ ਲੋੜ ਹੈ। ਅਸੀਂ ਇਹ ਜਿਵੇਂ ਨਾਰਮਲ YouTube videos ਹੁੰਦੇ ਨੇ ਵੀ ਤੁਸੀਂ ਕਿੰਨੀ ਫੀਡ ਪਾਉਂਦੇ ਹੋ, ਕੀ ਫੀਡ ਫਾਰਮੂਲਾ ਹੈ ਜਾਂ ਕੀ ਹੈ, ਉਹ ਚੀਜ਼ਾਂ ਤੋਂ ਹਟ ਕੇ ਅਸੀਂ ਨਵੀਂ ਪੀੜ੍ਹੀ ਦੇ ਵਾਸਤੇ ਇੱਕ ਮੋਟੀਵੇਸ਼ਨ ਦੇ ਜਿਹੜੇ ਆਪਣੇ ਐਗਜ਼ਾਮਪਲ ਨੇ ਉਹ ਸ਼ੋਅ ਕਰ ਰਹੇ ਹਾਂ। ਤੇ ਹਰ ਡਿਸਟ੍ਰਿਕਟ ਦੇ ਵਿੱਚ, ਹਰ ਏਰੀਆ ਦੇ ਵਿੱਚ ਅਸੀਂ ਫਾਰਮਰਸ ਦੀ ਵੀਡੀਓ ਬਣਾ ਕੇ ਤੁਹਾਨੂੰ ਲੋਕਲ ਫਾਰਮਰ ਦਾ ਦੱਸਾਂਗੇ। ਜਿਵੇਂ ਮੰਨ ਲਓ ਇਹ ਵੀਰ ਜੀ ਪਟਿਆਲੇ ਡਿਸਟ੍ਰਿਕਟ ਦੇ ਵਿੱਚ ਪਾਤੜਾਂ ਕੋਲੇ ਇਹਨਾਂ ਦਾ ਵਿਲੇਜ ਹੈ, ਖਾਨੇਵਾਲ ਵਿਲੇਜ।
ਤੇ ਇਸ ਏਰੀਏ ਦੇ ਵਿੱਚ ਜੇ ਕਿਸੇ ਫਾਰਮਰ ਨੂੰ ਕਿਸੇ ਜਾਣਕਾਰੀ ਦੀ ਲੋੜ ਹੈ, ਕੋਈ ਨਵਾਂ ਜੋ ਬੱਚਾ ਹੈ ਜਿਹਨੇ ਧੰਦਾ ਸ਼ੁਰੂ ਕਰਨਾ ਹੈ, ਤਾਂ ਉਹ ਬੇਝਿਜਕ ਹੋ ਕੇ ਇਹਨਾਂ ਨੂੰ ਕਾਲ ਕਰਕੇ ਇਹਨਾਂ ਤੋਂ ਤਜਰਬਾ ਲੈ ਸਕਦੇ ਨੇ, ਇਹਨਾਂ ਤੋਂ ਜੋ ਵੀ ਚੀਜ਼ ਪੁੱਛਣੀ ਹੈ ਪੁੱਛ ਸਕਦੇ ਨੇ। ਉਹ ਨਿਸ਼ੁਲਕ ਸੇਵਾ ਹੈ ਜੀ, ਉਹਦਾ ਕੋਈ ਕਿਸੇ ਕਿਸਮ ਦਾ ਕੋਈ ਚਾਰਜ ਨਹੀਂ ਹੈਗਾ। ਤੇ ਉਹਦਾ ਇਹ ਫਾਇਦਾ ਹੈ ਵੀ ਆਪਾਂ ਗਲਤ ਜਾਣਕਾਰੀ ਤੋਂ ਬਚੀਏ, ਕਿਉਂਕਿ ਕਿਤੇ ਨਾ ਕਿਤੇ ਜੇ ਆਪਾਂ ਕੋਈ 200 400 ਕਿਲੋਮੀਟਰ ਦੂਰ ਬੰਦਾ ਬੈਠਾ, ਉਹਦੀ ਵੀਡੀਓ ਦੇਖ ਕੇ, ਆਪਾਂ ਸਿਰਫ ਇੱਕ ਵੀਡੀਓ ਦੇਖ ਲੈਂਦੇ ਹਾਂ, ਆਪਾਂ ਪ੍ਰੈਕਟੀਕਲ ਨਹੀਂ ਦੇਖਦੇ ਵੀ ਉੱਥੇ ਅਸਲ ਦੇ ਵਿੱਚ ਕੀ ਹੋ ਰਿਹਾ ਹੈ। ਤੇ ਲੋਕਲ ਬੰਦਾ ਜਿਹੜਾ ਉਹ ਜਾਣਦਾ ਹੁੰਦਾ, ਉਹਨੂੰ ਪਤਾ ਹੁੰਦਾ ਹੈ ਵੀ ਇਹ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਬੰਦਾ ਮਿਹਨਤੀ ਹੈ, ਕਿੰਨੀ ਕੁ ਉਹਦੀ ਰੈਪੂਟੇਸ਼ਨ ਹੈ। ਤਾਂ ਉਹਦੇ ਨਾਲ ਇੱਕ ਥੋੜਾ ਜਿਹਾ ਜ਼ਿਆਦਾ ਵਧੀਆ ਮਤਲਬ ਰਿਸਪੌਂਸ ਮਿਲ ਜਾਂਦਾ ਹੈ ਤੇ ਤੁਹਾਨੂੰ ਪ੍ਰੈਕਟੀਕਲੀ ਮਤਲਬ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਨੇ ਤੇ ਤੁਸੀਂ ਸਮਝ ਸਕਦੇ ਹੋ। ਤੇ ਜੇ ਸਾਡੇ ਇਸ ਏਰੀਏ ਦੇ ਵਿੱਚ ਜਿੱਥੇ ਵੀਰ ਜੀ ਨੇ, ਜੇ ਕੋਈ ਬੱਚਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ, ਕੋਈ ਫਾਰਮ ਕਰਨਾ ਚਾਹੁੰਦਾ ਹੈ, ਤੇ ਉਹ ਇਹਨਾਂ ਤੋਂ ਕਿਸੇ ਵੀ ਟਾਈਮ ਜਾਣਕਾਰੀ ਲੈ ਸਕਦਾ ਹੈ। ਨੰਬਰ ਅਸੀਂ ਸ਼ੇਅਰ ਕਰ ਦਾਂਗੇ। ਅਸੀਂ ਉਮੀਦ ਕਰਦੇ ਹਾਂ ਵੀ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ ਤੇ ਤੁਸੀਂ ਇਹਨੂੰ ਲਾਈਕ ਤੇ ਸ਼ੇਅਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਅਗਲੇ ਵੀਡੀਓਜ਼ ਦੇ ਵਿੱਚ ਤੁਸੀਂ ਕੋਈ ਅਗਰ ਸਪੈਸ਼ਲ ਗੱਲ ਪੁੱਛਣੀ ਹੈ ਤਾਂ ਤੁਸੀਂ ਉਹ ਕਮੈਂਟ ਦੇ ਵਿੱਚ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।